ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸੰਗਤ ਜੀ, ਆਓ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ, ਅੱਜ ਅਸੀਂ ਉਹਦੀਆਂ ਅਗਲੀਆਂ ਦੋ ਪੌੜੀਆਂ ਇਕੱਠੀਆਂ ਵਿਚਾਰਨੀਆਂ ਹਨ। ਸਭ ਤੋਂ ਪਹਿਲਾਂ ਪੌੜੀ ਨੰਬਰ ਉਣਹੱਤਰ ਹੈ ਤੇ ਇਸ ਪੌੜੀ ਦਾ ਪਹਿਲੇ ਪਾਠ ਕਰੀਏ ਕਿ ਬਾਣੀ ਕਿਵੇਂ ਪੜ੍ਹਨੀ ਹੈ। ਗੁਰਮੁਖ ਸਾਚ ਸ਼ਬਦ ਵਿਚਾਰੈ ਕੋਏ, ਗੁਰਮੁਖ ਸੱਚ ਬਾਣੀ ਪ੍ਰਗਟ ਹੋਏ। ਗੁਰਮੁਖ ਮਨ ਭੀਜੈ ਬਿਰਲਾ ਬੂਝੈ ਕੋਏ, ਗੁਰਮੁਖ ਨਿਜ ਘਰ ਵਾਸਾ ਹੋਏ। ਗੁਰਮੁਖ ਜੋਗੀ ਜੁਗਤ ਪਛਾਣੈ, ਗੁਰਮੁਖ ਨਾਨਕ ਏਕੋ ਜਾਣੈ। ਇਹ ਉਣਹੱਤਰ ਨੰਬਰ ਪੌੜੀ ਹੈ। ਇੱਥੇ ਸਤਿਗੁਰ ਜੀ ਸਿੱਧਾਂ ਦੇ ਨਾਲ ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲੇ ਮਨੁੱਖ ਦੀ ਗੱਲ ਕਰਦੇ ਨੇ। ਸਤਿਗੁਰ ਆਖਦੇ ਨੇ ਜਿਹੜਾ ਗੁਰਮੁਖ, ਕਿਉਂਕਿ ਗੁਰਮੁਖ ਦੇ ਖੱਖੇ ਨੂੰ ਸਿਹਾਰੀ ਹੈ, ਜਦੋਂ ਖੱਖੇ ਨੂੰ ਆਖਰੀ ਅੱਖਰ ਨੂੰ ਸਿਹਾਰੀ ਆਉਂਦੀ ਹੈ ਤਾਂ ਉਹਦਾ ਮਤਲਬ ਹੁੰਦਾ ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ ਮਨੁੱਖ, ਫਿਰ ਉਹ ਗੁਰਮੁਖ ਬਣ ਜਾਂਦਾ। ਸਤਿਗੁਰ ਆਖਦੇ ਨੇ ਗੁਰਮੁਖ ਸੱਚ ਸ਼ਬਦ ਵਿਚਾਰੈ ਕੋਏ, ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ ਪਰਮਾਤਮਾ ਪਰਮੇਸ਼ਰ ਨੂੰ ਜਾਣਨ ਵਾਸਤੇ ਸ਼ਬਦ ਦੀ ਵਿਚਾਰ ਕਰਦਾ, ਪਰ ਕੋਈ ਕੋਈ ਕਰਦਾ। ਜਿਸ ਤਰ੍ਹਾਂ ਕਹਿ ਲਈਏ ਕਿ ਜਿਹੜਾ ਗੁਰਮੁਖ, ਕੋਈ ਗੁਰਮੁਖ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਸ਼ਬਦ ਦੀ ਵਿਚਾਰ ਕਰੇ, ਫਿਰ ਗੁਰਮੁਖ ਸੱਚ ਬਾਣੀ ਪ੍ਰਗਟ ਹੋਏ। ਜਦੋਂ ਗੁਰੂ ਦੇ ਦੱਸੇ ਰਾਹ ਤੇ ਚੱਲੇਗਾ, ਉਹਦੇ ਅੰਦਰ ਪ੍ਰਮਾਤਮਾ ਦੀ ਬਾਣੀ ਪ੍ਰਗਟ ਹੋ ਜਾਂਦੀ ਹੈ, ਭਾਵ ਪ੍ਰਮਾਤਮਾ ਦਾ ਗਿਆਨ ਪ੍ਰਗਟ ਹੋ ਜਾਂਦਾ, ਉਹਦੇ ਬੋਲ ਵੀ ਪਵਿੱਤਰ ਹੋ ਜਾਂਦੇ। ਗੁਰਮੁਖ ਮਨ ਭੀਜੈ ਵਿਰਲਾ ਬੂਝੈ ਕੋਏ। ਬੂਝੈ, ਇਹਨੂੰ ਬੁੱਝੈ ਨਹੀਂ ਕਹਿਣਾ, ਦੁਲੈਂਕੜ ਲੱਗੀ ਬੱਬੇ ਨੂੰ, ਬੂਝੈ। ਸਤਿਗੁਰੂ ਆਖਦੇ ਨੇ ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ, ਉਹਦਾ ਮਨ ਜਿਹੜਾ ਹੈ ਪ੍ਰਮਾਤਮਾ ਦੇ ਨਾਮ ਵਿੱਚ ਭਿੱਜ ਜਾਂਦਾ, ਪਰ ਇਸ ਗੱਲ ਨੂੰ ਕੋਈ ਵਿਰਲਾ ਸਮਝਦਾ, ਕੋਈ ਵਿਰਲਾ ਵਿਚਾਰਦਾ, ਵਿਰਲਾ ਹੀ ਬੁੱਝਦਾ ਇਸ ਗੱਲ ਨੂੰ। ਗੁਰਮੁਖ ਨਿਜ ਘਰ ਵਾਸਾ ਹੋਏ। ਘਰ ਦੇ ਰਾਰੇ ਨੂੰ ਸਿਹਾਰੀ ਹੈ, ਅਰਥ ਹੈ ਘਰ ਵਿੱਚ, ਨਿਜ ਘਰ, ਨਿੱਜੀ ਘਰ, ਆਪਣੇ ਆਪ ਵਿੱਚ। ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ ਮਨੁੱਖ ਆਪਣੇ ਆਪ ਵਿੱਚ, ਸਤਿਗੁਰ ਕਹਿੰਦੇ ਨੇ, ਟਿਕ ਜਾਂਦਾ, ਉਹਦਾ ਵਾਸਾ ਆਪਣੇ ਆਪ ਵਿੱਚ ਹੋ ਜਾਂਦਾ, ਉਹ ਆਪਣੇ ਨਿੱਜੀ ਘਰ ਜਾਣੀ ਪ੍ਰਮਾਤਮਾ ਦੇ ਨਾਲ ਜੁੜ ਜਾਂਦਾ, ਉਹਦਾ ਮਨ ਪ੍ਰਮਾਤਮਾ ਵਿੱਚ ਜੁੜ ਜਾਂਦਾ।
ਗੁਰਮੁਖ ਜੋਗੀ, ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਉਹ ਜੋਗੀ ਹੈ, ਭਾਵ ਰੱਬ ਨਾਲ ਜੁੜਿਆ ਹੋਇਆ ਹੈ। ਜੁਗਤ ਪਛਾਣੈ, ਪ੍ਰਭੂ ਮਿਲਾਪ ਦੀ ਜੁਗਤੀ ਨੂੰ ਉਹ ਜਾਣਦਾ ਹੈ। ਜੁਗਤ ਤੱਤੇ ਨੂੰ ਸਿਹਾਰੀ ਲੱਗੀ ਹੋਈ, ਅਰਥ ਹੈ ਜੁਗਤੀ, ਵਿਧੀ, ਤਰੀਕਾ। ਉਹਨੂੰ ਪ੍ਰਮਾਤਮਾ ਦੇ ਮਿਲਾਪ ਦਾ ਤਰੀਕਾ ਪਤਾ ਲੱਗ ਜਾਂਦਾ। ਜਦ ਪ੍ਰਮਾਤਮਾ ਦੇ ਨਾਲ ਮਿਲੇ ਜਾਂਦਾ ਤੇ ਫਿਰ ਤਰੀਕੇ ਸਾਰੇ ਖਤਮ ਹੀ ਹੋ ਜਾਂਦੇ। ਭਾਵ ਉਹਨੂੰ ਇਹ ਸੋਝੀ ਹੁੰਦੀ ਕਿ ਪ੍ਰਭੂ ਨਾਲ ਮਿਲਾਪ ਕਿਵੇਂ ਹੋਵੇ। ਗੁਰਮੁਖ ਨਾਨਕ ਇੱਕੋ ਜਾਣੈ, ਇੱਕੋ ਜਾਣਾ ਮਤਲਬ ਇੱਕੋ ਹੀ ਪ੍ਰਮਾਤਮਾ ਨੂੰ ਹਰੇਕ ਜਗ੍ਹਾ ਜਾਣਨਾ, ਉਹਨੂੰ ਸਰਬ ਵਿਆਪਕ ਜਾਣਨਾ। ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਉਹ ਹਰ ਥਾਂ ਪ੍ਰਮਾਤਮਾ ਨੂੰ ਹੀ ਜਾਣਦਾ, ਪ੍ਰਮਾਤਮਾ ਤੋਂ ਬਿਨਾਂ ਹੋਰ ਕਿਸੇ ਦੀ ਉਹਨੂੰ ਪਹਿਚਾਣ ਨਹੀਂ, ਭਾਵ ਪ੍ਰਮਾਤਮਾ ਤੋਂ ਬਿਨਾਂ ਹੋਰ ਕਿਸੇ ਨੂੰ ਉਹ ਜਾਣਦਾ ਵੀ ਨਹੀਂ ਹੈ, ਜਾਣਨਾ ਵੀ ਨਹੀਂ ਚਾਹੁੰਦਾ। ਉਹਦਾ ਭਰੋਸਾ ਇੱਕ ਰੱਬ ਤੇ ਹੀ ਹੁੰਦਾ, ਪ੍ਰਮਾਤਮਾ ਤੇ ਹੀ ਹੁੰਦਾ ਹੈ। ਹੁਣ ਅਗਲੀ ਪੌੜੀ ਹੈ ਸੱਤਰ ਨੰਬਰ ਪੌੜੀ, ਪਹਿਲਾਂ ਇਸ ਦਾ ਪਾਠ ਕਰੀਏ। ਬਿਨ ਸਤਿਗੁਰ ਸੇਵੇ ਜੋਗ ਨ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨ ਕੋਈ, ਬਿਨ ਸਤਿਗੁਰ ਭੇਟੇ ਨਾਮ ਪਾਇਆ ਨ ਜਾਏ, ਬਿਨ ਸਤਿਗੁਰ ਭੇਟੇ ਮਹਾ ਦੁਖ ਪਾਏ, ਬਿਨ ਸਤਿਗੁਰ ਭੇਟੇ ਮਹਾ ਗਰਭ ਗੁਬਾਰ, ਨਾਨਕ ਬਿਨ ਗੁਰ ਮੁਆ ਜਨਮ ਹਾਰ। ਅੱਗੇ ਸੱਤਰ ਨੰਬਰ ਪੌੜੀ ਦਾ ਨੰਬਰ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਗੁਰਮੁਖ ਹੈ। ਤੇ ਸਾਰੀ ਵਿਸ਼ੇਸ਼ਤਾ ਪਰ ਗੁਰਮੁਖ ਦੀ ਦੱਸੀ ਕਿ ਗੁਰਮੁਖ ਰੱਬ ਨਾਲ ਅਭੇਦ ਹੋ ਜਾਂਦਾ। ਪਰ ਕਹਿੰਦੇ ਉਹ ਰੱਬ ਨੂੰ ਅਭੇਦ ਹੋਣ ਵਾਸਤੇ ਗੁਰੂ ਦੀ ਜ਼ਰੂਰਤ ਹੈ, ਤੋ ਗੁਰੂ ਤੋਂ ਬਿਨਾਂ ਇਹ ਹੋਣਾ ਅਸੰਭਵ ਹੈ। ਇਸ ਕਰਕੇ ਕਹਿੰਦੇ ਨੇ ਬਿਨ ਸਤਿਗੁਰ ਸੇਵੇ, ਗੁਰੂ ਦਾ ਸਿਮਰਨ ਕੀਤਿਆਂ, ਦਿੱਤੇ ਹੋਏ ਸ਼ਬਦ ਨੂੰ ਜਪੇ ਬਿਨਾਂ ਜੋਗ ਨਾ ਹੋਈ। ਜੋਗ ਦਾ ਅਰਥ ਹੈ ਜੋੜ, ਮਿਲਾਪ, ਪਰਮਾਤਮਾ ਨਾਲ ਮਿਲਾਪ ਨਹੀਂ ਹੋ ਸਕਦਾ। ਬਿਨ ਸਤਿਗੁਰ ਭੇਟੇ, ਗੁਰੂ ਨੂੰ ਭੇਟੇ ਬਿਨਾਂ, ਮਿਲੇ ਬਿਨਾਂ, ਮਿਲਾਪ ਕੀਤੇ ਬਿਨਾਂ ਮੁਕਤ ਨਾ ਕੋਈ। ਸੰਸਾਰ ਦੇ ਵਿੱਚ ਕੋਈ ਬੰਧਨਾਂ ਤੋਂ, ਵਿਕਾਰਾਂ ਤੋਂ ਮੁਕਤ ਨਹੀਂ ਹੋ ਸਕਿਆ, ਉਹਦਾ ਛੁਟਕਾਰਾ ਨਹੀਂ ਹੋ ਸਕਦਾ, ਉਹਨੂੰ ਮੁਕਤੀ ਨਹੀਂ ਮਿਲ ਸਕਦੀ। ਤੋ ਮੁਕਤ ਦੇ ਤੱਤੇ ਨੂੰ ਸਿਹਾਰੀ ਹੈ, ਇਹ ਵੀ ਇਸਤਰੀ ਲਿੰਗ ਸ਼ਬਦ ਹੈ, ਇਹਦਾ ਮਤਲਬ ਮੁਕਤੀ। ਭਾਈ ਜਿਹੜਾ ਗੁਰੂ ਨੂੰ ਨਹੀਂ ਮਿਲਦਾ ਉਹਨੂੰ ਜਿਹੜਾ ਹੈ ਸੰਸਾਰ ਦੇ ਵਿਕਾਰਾਂ ਤੋਂ ਛੁਟਕਾਰਾ ਨਹੀਂ ਮਿਲਦਾ, ਕਿਉਂਕਿ ਗੁਰੂ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਗੁਰੂ ਤੋਂ ਬਿਨਾਂ ਗਿਆਨ ਹੋਏ ਨਹੀਂ ਸਕਦਾ। ਬਿਨ ਸਤਿਗੁਰ ਭੇਟੇ, ਗੁਰੂ ਨੂੰ ਭੇਟੇ ਬਿਨਾਂ, ਮਿਲੇ ਬਿਨਾਂ ਨਾਮ ਪਾਇਆ ਨਾ ਜਾਏ। ਪਰਮਾਤਮਾ ਦਾ ਨਾਮ ਮਿਲਦਾ ਨਹੀਂ, ਪ੍ਰਾਪਤ ਨਹੀਂ ਹੁੰਦਾ। ਮਨੁੱਖ ਨੂੰ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ ਜਦੋਂ ਤੱਕ ਗੁਰੂ ਨੂੰ ਨਹੀਂ ਮਿਲਦਾ ਹੈ।
ਬਿਨ ਸਤਿਗੁਰ ਭੇਟੇ ਮਹਾ ਦੁੱਖ ਪਾਏ। ਗੁਰੂ ਨੂੰ ਮਿਲੇ ਬਿਨਾ ਇਹਨੂੰ ਗਿਆਨ ਨਹੀਂ ਹੁੰਦਾ, ਅਗਿਆਨਤਾ ਵਿੱਚ ਫਿਰ ਇਹ ਮਾੜੇ ਕਰਮ ਕਰਦਾ, ਬੜੇ ਦੁੱਖ ਪਾਉਂਦਾ, ਬਹੁਤ ਦੁੱਖ ਪਾਉਂਦਾ, ਮਜਣੀ ਵੱਡਾ ਦੁੱਖ ਪਾਉਂਦਾ ਫਿਰ ਇਹ ਸੰਸਾਰ ਦੇ ਵਿੱਚ। ਮਹਾ ਦੁੱਖ ਮਤਲਬ ਸਾਰੇ ਦੁੱਖਾਂ ਤੋਂ ਵੱਡਾ ਦੁੱਖ। ਤੇ ਇਹਨੂੰ ਬੜੇ ਦੁੱਖ ਮਿਲਦੇ ਨੇ, ਜਦ ਕਹਿ ਲਈਏ ਬਹੁਤ ਵੱਡਾ ਦੁੱਖ ਸਹੇੜ ਲੈਂਦਾ ਪਰਮਾਤਮਾ ਤੋਂ ਦੂਰ ਹੋ ਕੇ, ਪਰਮਾਤਮਾ ਦੇ ਵਿਛੋੜੇ ਦਾ, ਰੱਬ ਦੇ ਵਿਛੋੜੇ ਦਾ ਵੱਡਾ ਦੁੱਖ ਲੱਗ ਜਾਂਦਾ ਇਹਨੂੰ। ਬਿਨ ਸਤਿਗੁਰ ਭੇਟੇ ਮਹਾ ਗਰਭ ਗੁਬਾਰ। ਗਰਭ ਹੁੰਦਾ ਹੰਕਾਰ, ਗੁਬਾਰ ਹੁੰਦਾ ਹਨੇਰਾ। ਤੇ ਗਰਭ ਦੇ ਬੱਬੇ ਨੂੰ ਸਿਆਰੀਆਂ ਮਤਲਬ ਹੰਕਾਰ ਵਿੱਚ, ਗੁਬਾਰ ਦੇ ਰਾਰੇ ਨੂੰ ਸਿਆਰੀਆਂ ਮਤਲਬ ਅਗਿਆਨਤਾ ਵਿੱਚ। ਗੁਰੂ ਨੂੰ ਮਿਲੇ ਬਿਨਾਂ ਇਹ ਮਨੁੱਖ ਸਦਾ ਹੀ ਅਹੰਕਾਰ ਔਰ ਅਗਿਆਨਤਾ ਵਿੱਚ ਰਹਿੰਦਾ। ਇਹਦਾ ਹੰਕਾਰ ਨਹੀਂ ਮਿਟ ਸਕਦਾ, ਕਿਉਂਕਿ ਆਪਾ ਭਾਵ ਗੁਰੂ ਹੀ ਮਿਟਾ ਸਕਦਾ, ਭਾਵ ਹੰਕਾਰ ਗੁਰੂ ਹੀ ਮਿਟਾ ਸਕਦਾ। ਤੇ ਗੁਰੂ ਨੂੰ ਭੇਟੇ ਬਿਨਾਂ, ਗੁਰੂ ਨੂੰ ਮਿਲੇ ਬਿਨਾਂ ਇਹਦਾ ਹੰਕਾਰ ਨਹੀਂ ਮਿਟਦਾ ਕਦੇ ਵੀ। ਤੋ ਸਤਿਗੁਰੂ ਕਹਿੰਦੇ ਨੇ ਸਦਾ ਅਗਿਆਨਤਾ ਵਿੱਚ ਰਹਿੰਦਾ ਹੈ। ਨਾਨਕ ਸੰਬੋਧਨ ਸ਼ਬਦ ਹੈ, ਜਿਵੇਂ ਅੱਪਰ ਵੀ ਇਹ ਨਾਨਕ, ਇਹ ਵੀ ਸੰਬੋਧਨ ਸ਼ਬਦ ਹੈ। ਨਾਨਕ ਬਿਨ ਗੁਰ ਮੋਆ ਜਨਮ ਹਾਰ। ਹੇ ਨਾਨਕ, ਗੁਰੂ ਤੋਂ ਬਿਨਾਂ ਮਨੁੱਖ ਮਰ ਜਾਂਦਾ, ਇਹ ਜਨਮ ਹਾਰ ਜਾਂਦਾ, ਭਾਵ ਆਤਮਿਕ ਮੌਤੇ ਮਰ ਜਾਂਦਾ। ਇਹ ਜਿਉਂਦੇ ਜੀ ਵਿਕਾਰਾਂ ਵਿੱਚ ਫਸ ਕੇ ਪਰਮਾਤਮਾ ਨੂੰ ਭੁਲਾ ਕੇ ਆਤਮਿਕ ਮੌਤ ਸਹੇੜ ਲੈਂਦਾ। ਤੋ ਗੁਰੂ ਤੋਂ ਬਿਨਾਂ ਪਰਮਾਤਮਾ ਨਾਲ ਮਿਲਾਪ ਨਹੀਂ ਹੈ, ਤੇ ਗੁਰੂ ਤੋਂ ਬਿਨਾਂ ਗੁਰਮੁਖ ਨਹੀਂ ਬਣਿਆ ਜਾ ਸਕਦਾ। ਤੋ ਗੁਰਮੁਖ ਜਿਹੜਾ ਗੁਰੂ ਵੱਲ ਮੁਖ ਰੱਖਦਾ ਹੈ, ਗੁਰੂ ਦੀ ਗੱਲ ਨੂੰ ਮੰਨਦਾ ਹੈ, ਇਸ ਕਰਕੇ ਜਿਹੜਾ ਗੁਰੂ ਦੇ ਨਾਲ ਜੁੜਦਾ ਉਹਦੇ ਦੁੱਖਾਂ ਦਾ ਨਾਸ਼ ਗੁਰੂ ਪਰਮਾਤਮਾ ਦੀ ਕਿਰਪਾ ਦੇ ਨਾਲ ਕਰ ਦਿੰਦਾ ਹੈ। ਤੇ ਇਹ ਦੋ ਪੌੜੀਆਂ ਵਿੱਚ ਸਤਿਗੁਰਾਂ ਨੇ ਸਿੱਧਾਂ ਨੂੰ ਜਿੱਥੇ ਗੁਰਮੁਖ ਦੀ ਗੱਲ ਕੀਤੀ, ਉੱਥੇ ਗੁਰਮੁਖ ਦੇ ਸੁੱਖ ਦੱਸੇ ਨੇ ਕਿ ਜਿਹੜਾ ਗੁਰਮੁਖ ਹੈ ਉਹ ਸ਼ਬਦ ਦੀ ਵਿਚਾਰ ਕਰਦਾ ਹੈ, ਜਿਹੜਾ ਗੁਰਮੁਖ ਹੈ ਉਹਦੇ ਅੰਦਰ ਰੱਬੀ ਬਾਣੀ ਪ੍ਰਗਟ ਹੋ ਜਾਂਦੀ, ਜਿਹੜਾ ਗੁਰਮੁਖ ਹੈ ਉਹਦਾ ਮਨ ਰੱਬ ਵਿੱਚ ਭਿੱਜਿਆ ਰਹਿੰਦਾ ਪਰ ਕਿਸੇ ਨੂੰ ਪਤਾ ਨਹੀਂ ਲੱਗਦਾ, ਕੋਈ ਵਿਰਲਾ ਹੀ ਜਾਣਦਾ। ਜਿਹੜਾ ਗੁਰਮੁਖ ਹੈ ਉਹ ਆਪਣੇ ਆਪ ਵਿੱਚ ਟਿਕ ਜਾਂਦਾ, ਜਿਹੜਾ ਗੁਰਮੁਖ ਹੈ ਉਹਨੂੰ ਪ੍ਰਭੂ ਨਾਲ ਜੁੜਨ ਦੀ ਜੁਗਤੀ ਮਿਲ ਜਾਂਦੀ, ਤੇ ਜਿਹੜਾ ਗੁਰਮੁਖ ਹੈ ਉਹ ਹਰ ਥਾਂ ਰੱਬ ਨੂੰ ਜਾਣਦਾ ਹੈ। ਇਸ ਕਰਕੇ ਗੁਰੂ ਤੋਂ ਬਿਨਾਂ ਗੁਰਮੁਖ ਨਹੀਂ ਬਣਿਆ ਜਾ ਸਕਦਾ। ਤੋ ਸਤਿਗੁਰ ਕਹਿੰਦੇ ਨੇ ਬਿਨਾਂ ਗੁਰੂ ਨੂੰ ਮਿਲਿਆ ਕਦੇ ਰੱਬ ਨਾਲ ਜੋੜ ਨਹੀਂ ਹੁੰਦਾ, ਬਿਨਾਂ ਗੁਰੂ ਨੂੰ ਮਿਲਿਆ ਕਦੇ ਵਿਕਾਰਾਂ ਤੋਂ ਖਲਾਸੀ ਨਹੀਂ ਹੁੰਦੀ, ਬਿਨਾਂ ਗੁਰੂ ਨੂੰ ਮਿਲਿਆ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ, ਬਿਨਾਂ ਗੁਰੂ ਨੂੰ ਮਿਲਿਆ ਬੜਾ ਆਤਮਿਕ ਮੌਤ ਦਾ ਦੁੱਖ ਕਹਿ ਲਈਏ ਜਾਂ ਰੱਬ ਤੋਂ ਵਿਛੋੜੇ ਦਾ ਦੁੱਖ ਹੀ ਨੂੰ ਲੱਗ ਜਾਂਦਾ।
ਤੋ ਬਿਨਾਂ ਗੁਰੂ ਨੂੰ ਮਿਲੇ ਸਦਾ ਹੰਕਾਰ ਔਰ ਅਗਿਆਨਤਾ ਵਿੱਚ ਮਨੁੱਖ ਰਹਿੰਦਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਨੇ ਗੁਰੂ ਜ਼ਰੂਰੀ ਹੈ, ਕਿਉਂਕਿ ਹੇ ਨਾਨਕ, ਗੁਰੂ ਤੋਂ ਬਿਨਾਂ ਮਨੁੱਖ ਆਪਣੇ ਜਨਮ ਨੂੰ ਗਵਾ ਲੈਂਦਾ, ਆਤਮਿਕ ਮੌਤ ਸਹੇੜ ਲੈਂਦਾ। ਸੋ ਇਹਨਾਂ ਦੋਨਾਂ ਪੌੜੀਆਂ ਦੇ ਵਿੱਚ ਸਤਿਗੁਰੂ ਨੇ ਜਿੱਥੇ ਸਿੱਧਾਂ ਨੂੰ ਸਮਝਾਇਆ, ਉੱਥੇ ਸਾਨੂੰ ਵੀ ਇਹ ਸੋਝੀ ਬਖਸ਼ੀ ਹੈ। ਆਓ ਗੁਰੂ ਵਾਲੇ ਬਣੀਏ। ਅਸੀਂ ਗੁਰਸਿੱਖ ਹਾਂ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਪਰਮਾਤਮਾ ਨਾਲ ਮਿਲਾਪ ਕਰੀਏ, ਕਿਉਂਕਿ ਇਹ ਤੇਰਾ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਰੋਜ਼ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੁਰੂ ਵਾਲੇ ਬਣ ਕੇ ਪਰਮਾਤਮਾ ਨਾਲ ਜੁੜੀਏ, ਪਰਮੇਸ਼ਰ ਨੂੰ ਚੇਤੇ ਕਰੀਏ। ਇਹ ਸਤਿਗੁਰੂ ਨੇ ਜਿੱਥੇ ਸਿੱਧਾਂ ਨੂੰ ਸਮਝਾਇਆ, ਉੱਥੇ ਸਾਨੂੰ ਵੀ ਇਹ ਸੋਝੀ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।